ਕੀ ਤੁਸੀਂ ਚੰਗੀਆਂ ਆਦਤਾਂ ਦੀ ਪਾਵਰ ਨੂੰ ਜਾਣਦੇ ਹੋ? ਜੋ ਚੀਜ਼ਾਂ ਤੁਸੀਂ ਹਰ ਰੋਜ਼ ਕਰਦੇ ਹੋ, ਬਿਨਾਂ ਉਹਨਾਂ ਦੇ ਬਾਰੇ ਵਿੱਚ ਜ਼ਿਆਦਾ ਸੋਚੇ, ਉਹਨਾਂ ਨੂੰ ਆਦਤ ਮੰਨਿਆ ਜਾਂਦਾ ਹੈ। ਜਿਨ੍ਹਾਂ ਆਦਤਾਂ ਦਾ ਤੁਹਾਡੇ ਫਿਜ਼ੀਕਲ, ਮੈਂਟਲ ਅਤੇ ਫਾਈਨੈਂਸ਼ੀਅਲ ਹੈਲਥ 'ਤੇ ਬੁਰਾ ਅਸਰ ਪੈਂਦਾ ਹੈ, ਉਹਨਾਂ ਨੂੰ ਬੁਰੀਆਂ ਆਦਤਾਂ ਕਿਹਾ ਜਾਂਦਾ ਹੈ ਅਤੇ ਜੋ ਚੀਜ਼ਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਹਰ ਦਿਨ ਕਰਦੇ ਹੋ, ਉਹਨਾਂ ਨੂੰ ਚੰਗੀਆਂ ਆਦਤਾਂ ਕਿਹਾ ਜਾਂਦਾ ਹੈ। ਜਿਵੇਂ ਕਿ ਉਹ ਆਦਤਾਂ ਜੋ ਤੁਹਾਡੇ fitness goals, mental health, emotions, lifestyle, personal ਅਤੇ ਡਿਵੈਲਪਮੈਂਟ ਨਾਲ ਜੁੜੀਆਂ ਹੋਈਆਂ ਹਨ। Fitness goals and habits. ਸਭ ਤੋਂ ਪਹਿਲਾਂ ਕੋਈ ਸ਼ੌਕ ਲੱਭੋ। ਅਜਿਹਾ ਕੁਝ ਲੱਭੋ ਜੋ ਤੁਸੀਂ ਹਰ ਰੋਜ਼ ਕਰ ਸਕਦੇ ਹੋ ਅਤੇ ਜਿਸ ਨਾਲ ਤੁਸੀਂ ਬਿਹਤਰ ਬਣੋ। ਇਹ ਕੁਝ ਵੀ ਹੋ ਸਕਦਾ ਹੈ, ਪਰ ਧਿਆਨ ਰਹੇ ਕਿ ਉਸ ਵਿੱਚ ਤੁਸੀਂ ਆਪਣੀ ਸਫਲਤਾ ਨੂੰ ਨਾਪ ਸਕੋ। ਆਪਣੀ ਤਰੱਕੀ ਦੇਖਣ ਨਾਲ ਤੁਹਾਨੂੰ ਬਹੁਤ ਵਿਸ਼ਵਾਸ ਮਿਲਦਾ ਹੈ ਅਤੇ ਤੁਹਾਨੂੰ ਨਵੀਆਂ ਚੁਣੌਤੀਆਂ ਨਾਲ ਟਕਰਾਉਣ ਦਾ ਸਾਹਸ ਮਿਲਦਾ ਹੈ। ਸਾਨੂੰ ਮੇਨ ਪੁਆਇੰਟ ਤੋਂ ਸ਼ੁਰੂਆਤ ਕਰਨੀ ਹੋਵੇਗੀ, ਉਹ ਹੈ ਸਾਡਾ ਸਰੀਰ। ਕੁਝ ਵੀ ਕਰਨ ਦਾ ਕੋਈ ਮਤਲਬ ਨਹੀਂ ਹੈ ਜੇਕਰ ਸਾਡਾ ਸਰੀਰ ਸਾਡੇ ਦਿਮਾਗ ਦੇ ਮੁਤਾਬਿਕ ਨਾ ਚੱਲੇ। Walking everyday. ਸਵੇਰੇ ਉੱਠ ਕੇ ਟਹਿਲਣ ਜਾਵੋ। ਜੇਕਰ ਤੁਸੀਂ ਸਵੇਰੇ ਉੱਠ ਕੇ ਵਾਕ ਨਹੀਂ ਕਰ ਸਕਦੇ ਹੋ ਤਾਂ ਦਿਨ ਦੇ ਕਿਸੇ ਵੀ ਸਮੇਂ ਫਿਟ ਰਹਿਣ ਦੀ ਕੋਸ਼ਿਸ਼ ਕਰੋ। ਟਹਿਲਣ ਨਾਲ ਮੂਡ ਵਧੀਆ ਹੁੰਦਾ ਹੈ ਅਤੇ ਤੁਸੀਂ ਐਕਟਿਵ ਰਹਿੰਦੇ ਹੋ। Make exercise fun. Exercise ਘਰ ਦੇ ਕਿਸੇ ਦੂਜੇ ਮਾਮੂਲੀ ਕੰਮ ਵਰਗੀ ਨਹੀਂ ਹੋਣੀ ਚਾਹੀਦੀ। ਅਗਰ ਅਜਿਹਾ ਹੈ ਤਾਂ ਤੁਸੀਂ ਲੰਬੇ ਵਕਤ ਤੱਕ ਅਜਿਹਾ ਨਹੀਂ ਕਰ ਪਾਓਗੇ। ਜੇਕਰ ਜਿਮ ਜਾਣਾ, ਵਜ਼ਨ ਉਠਾਉਣਾ ਬੋਰਿੰਗ ਲੱਗੇ ਤਾਂ ਅਜਿਹਾ ਨਾ ਕਰੋ। ਤੁਸੀਂ ਆਪਣੇ ਪਸੰਦ ਦੇ ਗਾਣਿਆਂ ਨੂੰ ਸੁਣ ਸਕਦੇ ਹੋ, ਕਿਸੇ ਦੋਸਤ ਦੇ ਨਾਲ ਐਕਸਰਸਾਈਜ਼ ਕਰ ਸਕਦੇ ਹੋ ਜਿਸ ਤੋਂ ਤੁਹਾਨੂੰ ਪ੍ਰੇਰਨਾ ਮਿਲੇ। ਜੇਕਰ ਤੁਹਾਨੂੰ ਬਾਹਰ ਰਹਿਣਾ ਜਾਂ ਟੈਨਿਸ ਖੇਡਣਾ ਪਸੰਦ ਹੈ ਤਾਂ ਇਸ ਨੂੰ ਆਪਣੀ ਐਕਸਰਸਾਈਜ਼ ਅਤੇ ਰੂਟੀਨ ਦਾ ਪਾਰਟ ਬਣਾਓ। ਚਾਹੇ ਕੁਝ ਵੀ ਹੋ ਜਾਵੇ, ਜਦੋਂ ਤੱਕ ਤੁਸੀਂ ਹਿਲ-ਜੁਲ ਰਹੇ ਹੋ, ਤੁਹਾਡੇ ਲਈ ਬਿਹਤਰ ਹੈ। ਜੋ ਤੁਹਾਨੂੰ ਪਸੰਦ ਹੈ, ਉਹ ਕਰਨ ਨਾਲ ਤੁਸੀਂ ਖੁਸ਼ ਰਹੋਗੇ ਅਤੇ ਇਸ 'ਤੇ ਟਿਕੇ ਰਹੋਗੇ। Mental habits. Looking at negativity. ਦੁਨੀਆ ਨੂੰ ਤੁਹਾਨੂੰ ਦੇਖਣ ਦੇ ਨਜ਼ਰੀਏ ਦਾ ਤੁਹਾਡੇ ਜੀਵਨ 'ਤੇ ਗਹਿਰਾ ਅਸਰ ਪੈਂਦਾ ਹੈ। ਕੀ ਤੁਸੀਂ ਵੀ ਹਰ ਚੀਜ਼ ਨੂੰ ਨੈਗੇਟਿਵ ਤਰੀਕੇ ਨਾਲ ਦੇਖਦੇ ਹੋ? ਤਾਂ ਇਹ ਵਕਤ ਹੈ ਮਾਨਸਿਕ ਬਦਲਾਵ ਦਾ ਤੇ ਜੀਵਨ ਵਿੱਚ ਪੋਜ਼ੀਟਿਵਿਟੀ ਅਤੇ ਖੁਸ਼ੀਆਂ ਨੂੰ ਲੱਭਣ ਦਾ। Thinking about success. ਸਫਲਤਾ ਦੇ ਬਾਰੇ ਵਿੱਚ ਸੋਚਣ ਲਈ ਵਕਤ ਬਿਤਾਓ। ਕਲਪਨਾ ਕਰੋ ਤੁਹਾਡੇ ਲਈ ਸਫਲਤਾ ਕਿਵੇਂ ਦੀ ਹੋਵੇਗੀ। ਅਜਿਹਾ ਸੋਚਣ ਅਤੇ ਦੇਖਣ ਨਾਲ ਤੁਹਾਨੂੰ ਸਭ ਕੁਝ ਕਰਨ ਦੀ ਤਾਕਤ ਮਿਲੇਗੀ। ਵਿਜ਼ੂਅਲਾਈਜੇਸ਼ਨ ਇੱਕ ਤਾਕਤਵਰ ਟੂਲ ਹੈ। Emotional habits. ਬਹੁਤ ਸਾਰੇ ਲੋਕ ਇਹ ਗੱਲ ਸਮਝ ਨਹੀਂ ਪਾਉਂਦੇ ਕਿ ਇੱਕ ਸਫਲ ਆਦਮੀ ਬਣਨ ਦੇ ਲਈ ਤੁਹਾਨੂੰ ਆਪਣੀਆਂ ਭਾਵਨਾਵਾਂ 'ਤੇ ਕਾਬੂ ਪਾਉਣਾ ਹੋਵੇਗਾ। Meditate for success. ਤੁਹਾਨੂੰ ਰੋਜ਼ ਮੈਡੀਟੇਸ਼ਨ ਜਾਣੀ ਕਿ ਧਿਆਨ ਲਗਾਉਣਾ ਚਾਹੀਦਾ ਹੈ। ਧਿਆਨ ਲਗਾਉਣ ਦੀ ਸਭ ਤੋਂ ਵਧੀਆ ਗੱਲ।
ਇਹ ਹੈ ਕਿ ਇਸ ਦਾ ਕੋਈ ਨਿਯਮ ਨਹੀਂ ਹੈ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਤਰੀਕਾ ਚੁਣ ਸਕਦੇ ਹੋ ਅਤੇ ਸ਼ੁਰੂ ਕਰ ਸਕਦੇ ਹੋ। ਆਇਡੈਂਟੀਫਾਈਂਗ ਇਮੋਸ਼ਨਸ। ਆਪਣੀਆਂ ਭਾਵਨਾਵਾਂ ਵਿੱਚ ਵਹਿ ਜਾਣਾ ਆਸਾਨ ਹੈ, ਪਰ ਤੁਹਾਨੂੰ ਆਪਣੀਆਂ ਭਾਵਨਾਵਾਂ ਨੂੰ ਸਮਝਣਾ ਚਾਹੀਦਾ ਹੈ ਤਾਂ ਕਿ ਤੁਸੀਂ ਆਪਣੀ ਸਿਚੁਏਸ਼ਨ ਨੂੰ ਬਿਹਤਰ ਬਣਾ ਸਕੋ। ਜਦੋਂ ਤੁਹਾਨੂੰ ਸਟਰੋਂਗ ਇਮੋਸ਼ਨ ਮਹਿਸੂਸ ਹੋਵੇ ਤਾਂ ਉਸ ਨੂੰ ਸਮਝਣ ਲਈ ਚਾਰ ਪੰਜ ਸ਼ਬਦ ਲੱਭੋ। ਅਜਿਹਾ ਅਕਸਰ ਕਰਦੇ ਰਹਿਣ ਨਾਲ ਤੁਸੀਂ ਆਪਣੇ ਬਾਰੇ ਵਿੱਚ ਬਹੁਤ ਕੁਝ ਸਿੱਖੋਗੇ। Five minute break. ਕਿਸੇ ਵੀ ਤਰ੍ਹਾਂ ਦਾ ਕੰਮ ਲਗਾਤਾਰ ਘੰਟਿਆਂ ਤੱਕ ਕਰਨਾ ਕਿਸੇ ਦੇ ਲਈ ਵੀ ਵਧੀਆ ਨਹੀਂ ਹੁੰਦਾ ਹੈ। ਤੁਸੀਂ ਆਪਣਾ ਕੰਸੰਟਰੇਸ਼ਨ, ਫੋਕਸ ਖੋਣ ਲੱਗਦੇ ਹੋ ਅਤੇ ਤੁਹਾਡੀ ਕੰਮ ਕਰਨ ਦੀ ਸ਼ਮਤਾ ਵੀ ਲਗਾਤਾਰ ਘੱਟ ਹੁੰਦੀ ਹੈ। ਦਿਨ ਭਰ ਵਿੱਚ ਪੰਜ ਮਿੰਟ ਦੀ ਬ੍ਰੇਕ ਲੈਂਦੇ ਰਹੋ। ਜਦੋਂ ਤੁਸੀਂ ਆਪਣੇ ਕੰਮ ਤੇ ਵਾਪਸ ਆਓਗੇ ਤਾਂ ਤੁਸੀਂ ਰੀਫਰੈਸ਼ ਫੀਲ ਕਰੋਗੇ। You are what you eat. ਅਸੀਂ ਸਾਰੇ ਇਹ ਜਾਣਦੇ ਹਾਂ ਕਿ ਅਸੀਂ ਜਿਵੇਂ ਦਾ ਖਾਂਦੇ ਹਾਂ, ਅਸੀਂ ਉਵੇਂ ਦੇ ਹੀ ਹੁੰਦੇ ਹਾਂ। ਖਾਣੇ ਨਾਲ ਤੁਹਾਡੇ ਮੂਡ ਤੇ ਗਹਿਰਾ ਅਸਰ ਪੈਂਦਾ ਹੈ। ਬਹੁਤ ਸਾਰੇ ਫਲ ਅਤੇ ਸਬਜ਼ੀਆਂ ਖਾਵੋ। ਜੇਕਰ ਤੁਸੀਂ ਆਪਣੇ ਸਰੀਰ ਨੂੰ ਸਹੀ ਖਾਣਾ ਦੇਵੋਗੇ ਤਾਂ ਤੁਸੀਂ ਮਜ਼ਬੂਤ ਅਤੇ ਖੁਸ਼ ਮਹਿਸੂਸ ਕਰੋਗੇ ਅਤੇ ਕੰਮ ਵਿੱਚ ਤੁਸੀਂ ਬਿਹਤਰ ਪਰਫਾਰਮ ਕਰ ਸਕੋਗੇ। Lifestyle habits. ਚੰਗੀਆਂ ਆਦਤਾਂ ਨਾਲ ਤੁਸੀਂ ਲਗਾਤਾਰ ਲਾਈਫ ਨੂੰ ਬਿਹਤਰ ਬਣਾ ਸਕਦੇ ਹੋ। ਇਹਨਾਂ ਆਦਤਾਂ ਨੂੰ ਅਪਣਾ ਕੇ ਤੁਸੀਂ ਆਪਣੀ ਪ੍ਰੋਡਕਟੀਵਿਟੀ ਨੂੰ ਵੀ ਬਿਹਤਰ ਬਣਾ ਸਕਦੇ ਹੋ। What's your values? ਆਪਣੀਆਂ ਵੈਲਿਊਜ਼ ਨੂੰ ਸਮਝੋ। ਇਹਨਾਂ ਨਾਲ ਹੀ ਤੁਹਾਡੇ ਫੈਸਲੇ ਅਤੇ ਐਕਸ਼ਨਸ ਨੂੰ ਆਕਾਰ ਮਿਲਦਾ ਹੈ। ਅਗਰ ਤੁਹਾਡੇ ਲਏ ਗਏ ਫੈਸਲੇ ਤੁਹਾਡੀ ਵੈਲਿਊਜ਼ ਵਿੱਚ ਫਿੱਟ ਨਹੀਂ ਬੈਠਦੇ ਹਨ ਤਾਂ ਤੁਸੀਂ ਮਾਨਸਿਕ ਤੌਰ ਤੇ ਹੋਰ ਤਾਕਤਵਰ ਬਣੋਗੇ ਅਤੇ ਆਪਣੇ ਗੋਲਸ ਅਤੇ ਡ੍ਰੀਮਸ ਨੂੰ ਪਾਉਣ ਲਈ ਹੋਰ ਮਿਹਨਤ ਕਰੋਗੇ। ਡਿਫੀਟਿੰਗ ਐਕਸਕਿਊਜ਼ਸ। ਫੇਲ ਹੋਣ ਤੋਂ ਬਚਣ ਦੇ ਲਈ ਬਹਾਨੇ ਨਾ ਬਣਾਓ। ਇਸ ਨੂੰ ਬਦਲਣ ਦੇ ਲਈ ਆਪਣੇ ਫੇਲੀਅਰ ਤੇ ਧਿਆਨ ਦੇਵੋ। ਜਦੋਂ ਤੁਸੀਂ ਆਪਣੀਆਂ ਕਮੀਆਂ ਲੱਭ ਪਾਓਗੇ ਤਾਂ ਤੁਸੀਂ ਹੋਰ ਜ਼ਿਆਦਾ ਕੰਫਰਟੇਬਲ ਅਤੇ ਪੋਜ਼ੀਟਿਵ ਬਣੋਗੇ। Personal habits and developing habits. Waking earlier. ਸਭ ਤੋਂ ਪ੍ਰੋਡਕਟਿਵ ਚੀਜ਼ ਜੋ ਤੁਸੀਂ ਕਰ ਸਕਦੇ ਹੋ, ਉਹ ਹੈ ਸਵੇਰ ਜਲਦੀ ਉੱਠਣਾ। ਸਿਰਫ ਇੱਕ ਘੰਟਾ ਪਹਿਲਾਂ ਉੱਠ ਕੇ ਤੁਸੀਂ ਖੁਦ ਨੂੰ ਉਹ ਕਰਨ ਦਾ ਮੌਕਾ ਦੇ ਸਕਦੇ ਹੋ ਜੋ ਤੁਸੀਂ ਵੈਸੇ ਨਹੀਂ ਦੇ ਸਕਦੇ। ਤੁਸੀਂ ਜੋ ਹਾਸਲ ਕਰ ਸਕਦੇ ਹੋ, ਉਹ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸਿੰਪਲੀਫਾਈਂਗ ਯੂਅਰ ਡੇ। ਆਪਣੇ ਦਿਨ ਨੂੰ ਸਰਲ ਬਣਾਉਣ ਦੀ ਪੂਰੀ ਕੋਸ਼ਿਸ਼ ਕਰੋ। ਹਰ ਉਸ ਚੀਜ਼ ਨੂੰ ਹਟਾ ਦੇਵੋ ਜੋ ਨੋਨ ਪ੍ਰੋਡਕਟਿਵ ਹੋਵੇ। ਬੈਚਿੰਗ ਫਾਰ ਸਕਸੈਸ। ਬਹੁਤ ਸਾਰੇ ਪ੍ਰੋਡਕਟਿਵ ਫੈਸਲੇ ਸਲਾਹ ਦਿੰਦੇ ਹਨ ਕਿ ਤੁਹਾਨੂੰ ਇੱਕੋ ਜਿਹੇ ਕੰਮ ਨੂੰ ਇਕੱਠੇ ਕਰਨਾ ਚਾਹੀਦਾ ਹੈ। ਤੁਸੀਂ ਦੇਖੋਗੇ ਇਹ ਤੁਹਾਡੇ ਕੰਮ ਨੂੰ ਬੈਚ ਕਰਨਾ ਜਾਂ ਇੱਕ ਸਾਥ ਕਰਨ ਨਾਲ, ਜਿਵੇਂ ਈਮੇਲਸ ਕਰਨਾ, ਇਸ ਨੂੰ ਤੁਸੀਂ ਜ਼ਿਆਦਾ ਜਲਦੀ ਕਰ ਸਕੋਗੇ ਕਿਉਂਕਿ ਤੁਸੀਂ ਇੱਕ ਰਿਦਮ ਵਿੱਚ ਜ਼ਿਆਦਾ ਜਲਦੀ ਕੰਮ ਕਰਦੇ ਹੋ। ਸੇਵਰਸ ਫਾਰਮੂਲਾ। S silent. ਰੋਜ਼ ਸ਼ਾਂਤ ਵਕਤ ਬਿਤਾਓ, ਬੈਠੋ, ਪ੍ਰਾਰਥਨਾ ਜਾਂ ਮੈਡੀਟੇਟ ਕਰੋ। ਅਫਰਮੇਸ਼ਨਸ। ਰੋਜ਼ ਪੋਜ਼ੀਟਿਵ ਅਫਰਮੇਸ਼ਨਸ ਕਰੋ।
ਵਿਜ਼ੂਅਲਾਈਜੇਸ਼ਨ, ਕਲਪਨਾ ਕਰੋ ਕਿ ਤੁਹਾਡੇ ਸੁਪਨੇ ਸੱਚ ਹੋ ਰਹੇ ਹਨ। ਐਕਸਰਸਾਈਜ਼, ਹਰ ਰੋਜ਼ ਘੱਟੋ-ਘੱਟ ਤੀਹ ਮਿੰਟ ਐਕਸਰਸਾਈਜ਼ ਕਰੋ। ਰੀਡ, ਹਰ ਰੋਜ਼ ਕਿਸੇ ਕਿਤਾਬ ਦੇ ਚਾਰ ਪੰਜ ਪੰਨੇ ਪੜ੍ਹੋ। ਸਕ੍ਰਾਈਬ, ਰੋਜ਼ ਆਪਣੇ ਪੋਜ਼ੀਟਿਵ ਥਾਟ ਜਾਂ ਅਫਰਮੇਸ਼ਨ ਨੂੰ ਕਾਗਜ਼ 'ਤੇ ਲਿਖੋ। ਕੁਝ ਨਵੀਆਂ ਆਦਤਾਂ ਦੀ ਲਿਸਟ ਬਣਾਓ। ਇਹਨਾਂ ਆਦਤਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਰੋ ਅਤੇ ਤੀਹ ਦਿਨਾਂ ਤੱਕ ਕਰਦੇ ਰਹੋ। ਤੀਹ ਦਿਨਾਂ ਬਾਅਦ ਤੁਸੀਂ ਦੇਖੋਗੇ ਕਿ ਇਹਨਾਂ ਚੰਗੀਆਂ ਆਦਤਾਂ ਨੇ ਤੁਹਾਡੀ ਜ਼ਿੰਦਗੀ ਅਤੇ ਤੁਹਾਨੂੰ ਬਿਹਤਰ ਬਣਾ ਦਿੱਤਾ ਹੈ। ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।